ਹੈਲੋ, ਹਾਂਜੀ।
ਹਾਂ ਮੱਲ।
ਹੋਰ ਜੀ, ਠੀਕ ਠਾਕ ਘਰਾਂ?
ਠੀਕ ਠਾਕ, ਠੀਕ ਠਾਕ, ਸਾਰੇ ਠੀਕ ਹੈ।
ਹਾਂਜੀ ਹਾਂਜੀ, ਉਹ ਤੁਸੀਂ ਜਦ ਫੋਨ ਕਰਦੇ ਤੇ ਮੈਂ ਤੂੜੀ ਛਿੱਟਣ ਗਿਆ ਪਤਾ ਜੀ।
ਦਿਨ ਚ ਤੈਨੂੰ ਕਈ ਫੋਨ ਲਾਏ ਆ।
ਹਾਂਜੀ ਹਾਂਜੀ, ਉਹ ਫੋਨ ਮੇਰਾ ਸਾਈਡ ਪਰ ਪਿਆ ਤਾਂ ਮੇਰੇ ਸਿਰ ਪਰ ਤੂੜੀ ਵਾਲੀ ਪੰਡ ਤੀ, ਮੈਂ ਤੂੜੀ ਛਿੱਟਣ ਲੱਗਿਆ ਪਤਾ ਜੀ।
ਤੂੰ ਅੱਜ ਤੂੜੀ ਕਿੱਧਰ ਸਿੱਟਣ ਗਿਆ ਤਾਂ ਪਹਿਲਾਂ ਐਂ ਦੱਸ।
ਆ ਨਾਲੇ ਪਿੰਡ ਦੋ ਤਿੰਨ ਛੱਡ ਕੇ, ਮੱਗਰੀ ਪਿੰਡ।
ਅੱਛਾ।
ਹਾਂਜੀ, ਉੱਥੇ ਗਿਆ ਪਤਾ।
ਤੇਰੇ ਉੱਥੇ ਜਿਹੜੇ ਤੈਨੂੰ ਤੈਂ ਗੱਲ ਤੋਰੀ ਤੀ ਆਪਾਂ ਨੇ ਰਿਸ਼ਤੇ ਬਾਰੇ।
ਹਾਂਜੀ।
ਉਹ ਤੇਰਾ ਉੱਧਰ ਤੇ ਫੋਨ ਆਇਆ ਤੇ ਸਹੁਰਿਆਂ ਕੰਨੀ ਤੇ।
ਹਾਂਜੀ।
ਮੈਂ ਉੱਥੇ ਗੱਲ ਤੋਰਤੀ ਤੀ, ਤੇਰੀ ਫੋਟੋ ਫਾਟੋ ਦੇਤੀ।
ਹਾਂਜੀ।
ਉਹ ਭੈਣ ਮੇਰੇ ਪਰ ਮਗੇ ਹੋਏ ਤੇ ਉਹ।
ਉਹ ਕਹਿੰਦੇ ਮੈਂ ਕਿਹਾ ਫਿਰ ਸਹੀ।
ਤੂੰ ਆਹ ਜਿਹੜਾ ਕਿਹੜਾ ਪਿੰਡ ਆ ਉਹ ਤੈਨੂੰ ਪਤਾ ਉਹ ਕਿਹੜੇ ਪਿੰਡ ਤੇਰਾ ਕਿਆ ਮਾੜਾ ਮੋਟਾ ਪੁੱਛ ਹੀ ਲਈਦਾ ਹੁੰਦਾ ਜਾਂ ਤੂੜੀ ਸਿੱਟਣ ਚੱਲਿਆ ਤਾਂ ਵੀ ਮਾੜਾ ਮੋਟਾ ਪੁੱਛ ਲਈਦਾ, ਉੱਥੇ ਤੇਰੇ ਰਿਸ਼ਤੇ ਦੀ ਗੱਲ ਹੋਈ ਹੋਈ ਤੀ।
ਸਾਨੂੰ ਅੱਛਾ, ਮੱਗਰੀ ਪਿੰਡ, ਹੁਣ ਮੈਨੂੰ ਕਿਹੜੇ ਪਤਾ ਤਾ ਜੀ, ਹੁਣ ਆਪਣਾ ਸੀਜ਼ਨ ਚੱਲਦਾ ਹੈ, ਜਿੱਧਰ ਨੂੰ ਚੱਕ ਲੀਆਂ ਪੰਡਾਂ ਉੱਧਰ ਲਈ, ਮੈਨੂੰ ਕਿਹੜੇ ਪਤਾ ਤਾ ਕਿੱਥੇ ਕੁ ਚੱਲਦਾ ਜੀ।
ਉਹ ਯਾਰ ਮਾੜਾ ਮੋਟਾ ਪੁੱਛ ਲਈਦਾ ਹੁੰਦਾ।
ਫਿਰ ਹੁਣ ਕਿਆ ਕੇਸ ਹੋ ਗਿਆ, ਦੱਸੋ ਸਹੀ।
ਪਿਆ ਉਹ ਮਗੇ, ਉਹ ਕਹਿੰਦਾ ਜਵਾਬ ਦਿੰਦੇ ਅਗਲੇ। ਹੁਣ ਤੈਂ ਕਰਿਆ ਕਿਆ ਉੱਥੇ, ਮੈਨੂੰ ਇਹ ਤਾਂ ਗੱਲ ਦੱਸ ਵੀ ਉੱਥੇ ਮਸਲਾ ਕਿਆ ਹੈ?
ਉਹ ਮਸਲਾ ਤਾਂ ਕੁਝ ਵੀ ਨਹੀਂ ਕਰਿਆ ਹੈਗਾ, ਮੈਂ ਤੂੜੀ ਛਿੱਟਦਾ ਤਾਂ ਉਹਨਾਂ ਦੀ ਕੁੜੀ ਤੀ, ਮੈਂ ਭੈਣ ਭੈਣ ਕਰਿਆ, ਉਹ ਤਾਂ ਕੋਈ ਮਸਲਾ ਹੀ ਨਹੀਂ ਹੈਗਾ, ਨਾ ਕੋਈ ਦਾਰੂ ਨਾ ਕੋਈ ਲੱਪਾ, ਤੁਹਾਨੂੰ ਪਤਾ ਹੀ ਆ।
ਫਿਰ ਤੂੰ, ਹਾਂ ਇਹ ਵੀ ਗੱਲ ਹੈ, ਪਰ ਤੂੰ ਮੈਂ ਕਹਿੰਦਾ ਫਿਰ ਉਹ ਜਿਹੜੀ ਕੁੜੀ ਜਿਹੜੀ ਗੋਰੀ ਮਧਰੀ ਜੀ ਤੀ।
ਹਾਂ, ਬਰੀਕ ਜੀ, ਛੋਟੀ ਜੀ, ਪਤਲੀ ਜੀ, ਗਿੱਠ ਜੀ, ਹਾਂ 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 ਹਾਂ।
ਉਹ ਉਹਦੇ ਨਾਲ ਤਾਂ ਰਿਸ਼ਤਾ ਤੇਰਾ ਕਰਾਉਣਾ, ਤੂੰ ਉਹਨੂੰ ਭੈਣ ਭੈਣ ਕਹੀ ਗਿਆ।
ਮੈਨੂੰ ਤਾਂ ਪਤਾ ਹੀ ਨਹੀਂ ਤਾਂ, ਕਹਿੰਦਾ ਸਾਡੇ ਘਰ ਇੱਕੇ ਕੁੜੀ ਹੈ ਜੀ, ਉਹੀ ਦੇ ਕੇ ਮੈਂ ਉਹਨੂੰ ਪੁੱਛ ਗਿਆ।
ਮੈਨੂੰ ਫੋਨ ਫੜ ਕੇ ਮੈਨੂੰ ਕਿਹਾ, ਕਹਿੰਦਾ ਅੰਕਲ ਜੀ ਬਈ ਸਾਡੇ ਵੱਲੋਂ ਤਾਂ ਨਾ ਹੈ ਜੀ ਪੂਰੀ ਕੋਰੀ।
ਉਹ ਫੇਰ ਮੈਨੂੰ ਕਿਹੜੇ ਪਤਾ ਤਾਂ ਜੀ, ਜਾਂ ਤਾਂ ਮੈਨੂੰ ਪੱਕਾ ਦੱਸਦੇ, ਫੋਟੋ ਦਿਖਾਉਂਦੇ, ਫਿਰ ਤਾਂ ਮੈਂ ਉਹਨੂੰ ਭੈਣ ਥੋੜੀ ਕਹਿਣਾ ਤਾਂ, ਮੈਨੂੰ ਕਿਆ ਪਤਾ।
ਤੈਨੂੰ ਕਿੱਥੇ ਤੇ ਫੋਟੋਆਂ ਦਿਖਾ ਦਈਏ, ਤੂੰ ਬਹੁਤ ਰਾਂਝਾ ਹੈ। ਪਹਿਲਾਂ ਕੁੜੀ ਵਾਲੇ ਨੇ ਓਕੇ ਕਰਨਾ ਤਾਂ ਤੈਨੂੰ ਫੋਟੋ ਕੁੜੀ ਦੀ ਭੇਜਦੇ।
ਜਦ ਮੇਰੀ ਗੱਲ ਤਾਂ ਸੁਣੋ ਜੀ, ਮੇਰੀ ਫੋਟੋ ਦਿਖਾ ਦੇ, ਤੁਸੀਂ ਤਾਂ ਦਿਖਾ ਦਿੰਦੇ ਮਾੜੀ ਜੀ, ਮੈਨੂੰ ਕਿਆ ਪਤਾ ਤਾ ਜੀ। ਉਹ ਸਾਡਾ ਜਿਹੜਾ ਠੇਕੇਦਾਰ ਉਹ ਕਹੀ ਗਿਆ ਜੀ, ਕਹਿੰਦਾ ਵੀ ਇਹ ਭੈਣ ਨੂੰ ਪੁੱਛ ਲਓ, ਮੈਂ ਤਾਂ ਉਹਨੂੰ ਭੈਣ ਭੈਣ ਕਹਿ ਕਹਿ ਕੇ ਮੇਰੇ ਤਾਂ ਜ਼ਬਾਨ ਤੋਂ ਉਹ ਪੈ ਗਈ।
ਮਾੜਾ ਮੋਟਾ ਤੇ ਤਾਂ ਜਮਾ ਹੀ ਪੱਟੀ ਗੋਲ ਕਰਤੀ, ਉੱਥੇ ਕੰਮ ਬਣਦਾ ਲੱਗਦਾ ਤਾਂ।
ਫਿਰ ਹੁਣ ਕਿਆ ਕਰਾਂ ਜੀ, ਹੁਣ ਤਾਂ ਮੈਨੂੰ ਦੱਸੋ।
ਕਰਨਾ ਹੁਣ ਅਗਲੀ ਨੇ ਭਾਵੇਂ ਤੈਨੂੰ ਭਾਈ ਮੰਨ ਲਿਆ ਅਗਲੇ ਨੂੰ, ਇੱਕ ਵਾਰ ਨਹੀਂ ਕਹਿੰਦੀ 20 ਵਾਰ ਤਾਂ ਵੀ ਇਹਨੂੰ ਕਹਤਾ ਭੈਣੇ ਭੈਣੇ, ਹੁਣ ਅਗਲਾ ਕਿਆ ਕਹੂਗਾ?
ਉਹ ਮੈਨੂੰ ਇਹ ਕਰਦੇ ਤੇ ਜੀ ਮੂਹਰੇ, ਉਹ ਕਹਿੰਦਾ ਜਾ ਲਿਆ ਭੈਣ ਤੇ ਫੜ ਕੇ ਪਾਓ, ਮੈਨੂੰ ਕਿਆ ਪਤਾ ਜੀ, ਉਹਨਾਂ ਨੂੰ ਸ਼ਾਇਦ ਪਤਾ ਹੋਊਗਾ। ਮੈਂ ਤਾਂ ਹੁਣ ਘਰਾਂ ਤੀ, ਹੁਣ ਤੁਹਾਨੂੰ ਪਤਾ ਹੀ ਆਪਣਾ ਕਿੰਨਾ ਸਵਾਦ ਹੈ, ਆਪਣੇ ਹਰੇਕ ਦੀ ਧੀ ਭੈਣ ਨੂੰ ਆਪਣੀ ਧੀ ਭੈਣ ਸਮਝਦੇ ਆ। ਮੈਨੂੰ ਕਿਆ ਪਤਾ ਜਿਹਦੇ ਨਾਲ ਮੇਰਾ ਵਿਆਹ ਹੋਣਾ, ਮੈਂ ਉਹਨੂੰ ਭੈਣ ਭੈਣ ਕਹੀ ਗਿਆ।
ਹੁਣ ਫਿਰ ਉਹ ਆਏ ਕਹਿੰਦੇ ਵੀ ਉਹਨੂੰ ਆਪਣੇ ਭਾਈ ਨੂੰ ਕਹਿ ਦੇਵੇ ਵੀ ਹੁਣ ਆਪਣੀ ਭੈਣ ਨੂੰ ਜੀਜਾ ਦੇਖੇ ਵੀ ਹੋਰ।
ਉਹ ਯਾਰ ਤੁਸੀਂ ਮੱਥੇ 'ਤੇ ਮਾਰੋ ਹੱਥ, ਮੈਂ ਉਹਦੇ ਨਾਲ ਵਿਆਹ ਕਰਾਉਣਾ ਤਾਂ ਮੈਂ ਦੇਖੂੰਗਾ ਹੁਣ, ਮੈਂ ਉਹਨੂੰ ਭੈਣ ਕਹੂੰਗਾ।
ਫੇਰ ਹੁਣ ਜਦ ਰਿਸ਼ਤੇ ਹੀ ਬਦਲ ਗਿਆ, ਮੈਨੂੰ ਗੱਲ ਤਾਂ ਸਮਝਾ, ਹੁਣ ਕਿੱਥੇ ਲੋਟ ਆਉਣਾ ਕੰਮ?
ਉਹ ਫਿਰ ਰਿਸ਼ਤਾ ਯਾਰ ਕਿਵੇਂ ਬਦਲ ਗਿਆ? ਉਹਨੇ ਕਿਹੜੇ ਮੈਨੂੰ ਦੇਖ ਲਿਆ, ਮੈਂ ਤਾਂ ਲਿਪੜਿਆ ਵਾ ਤਾਂ ਭਈਆ ਦਾ ਬਣੀ ਫਿਰਦਾ ਤਾਂ ਮੈਂ।
ਉਹਦੇ ਚਾਚੇ ਨੇ ਸਿੱਧਾ ਸਾਫ਼ ਗੱਲ ਕਹੀ ਆ, ਕਹਿੰਦਾ ਵੀ ਭਰਾਵਾ ਮੇਰੀ ਗੱਲ ਸੁਣ ਲੈ, ਕਹਿੰਦਾ ਵੀ ਭਰਾਵਾ ਹੁਣ ਨੀ ਉੱਥੇ ਲੋਟ ਆਉਣਾ, ਵੀ ਉਹ ਤਾਂ ਵੀ ਭੈਣ ਬਣਾਈ ਫਿਰਦਾ, ਤੂੰ ਉਹਨੂੰ ਐਂ ਕਹੀਂ ਵੀ ਹੁਣ ਕੋਈ ਹੋਰ ਜੀਜਾ ਦੇਖੇ।
ਕਿ ਚਾਚੇ ਨੇ ਓਏ ਆਏਂ ਥੋੜੀ ਹੁੰਦਾ ਤੁਹਾਨੂੰ ਜੀ, ਇੰਨੀ ਆਪਾਂ ਨੇ ਦਾਰੂ ਪਿਲਾ ਲਈ, ਤੁਹਾਡੇ ਕੋਲ ਇੰਨਾ ਖਰਚਾ ਕਰਾਤਾ ਯਾਰ, ਹੁਣ ਮੈਂ ਭੈਣ ਭਾਈ ਫਿਰ ਕੋਈ ਉਹ ਫਿਰ
ਉਹ ਫਿਰ ਉਰੇ ਨੀ ਨਾ ਹੋਣਾ, ਹੋਣਾ ਹੋਰ ਪਾਸੇ ਦੇਖਣਾ ਪੈਣਾ। ਦੇਖ ਤੂੜੀ ਤੂੰ ਪਹਿਲਾਂ ਮੈਨੂੰ ਪੁੱਛਦਾ ਲੈਂਦਾ ਵੀ ਤੂੜੀ ਦਾ ਸੀਜ਼ਨ ਲਾਉਣਾ ਵੀ ਐਂ।
ਮੈਂ ਤਾਂ ਮੇਰੀ ਗੱਲ ਤਾਂ ਸੁਣੋ ਜੀ, ਤੁਹਾਨੂੰ ਪਤਾ ਸਾਡਾ ਤੂੜੀ ਦਾ ਸੀਜ਼ਨ ਚੱਲਦਾ, ਸਾਨੂੰ ਦਿਨ ਰਾਤ ਦਾ ਪਤਾ ਹੀ ਨਹੀਂ ਰਹਿੰਦਾ ਹੈਗਾ। ਉਹ ਮੇਰੇ ਸਿਰ 'ਤੇ ਪੰਡਾਂ ਦੀਆਂ, ਹੁਣ ਮੈਂ ਦੱਸੋ ਜੀ, ਉੱਪਰ ਤੇ ਲੰਬਾ ਲੰਜਾ ਮੈਂ ਹੈਗਾ, ਮੇਰੇ ਸਿਰ 'ਤੇ ਪੰਡ ਮੈਨੂੰ ਉਹ ਗਾਹਾਂ ਕੱਢਦੇ ਤੇ ਮੈਂ ਹੀ ਚੱਕਦੇ।
ਤੂੰ ਮਾੜਾ ਪਿੱਛੇ ਤਵਾਈ ਨੂੰ ਤੂੰ ਉੱਥੇ ਕਹਿੰਦੇ ਨੱਚੇ ਗਏ ਗਾਣੇ ਗਾਵੇ ਉੱਚੀ ਉੱਚੀ ਜਰਦਾ ਤੈਂ ਉਹਨਾਂ ਕੋਲ ਮਲਿਆ ਤੇ ਸਾਰੀ ਗੱਲਾਂ ਮੈਨੂੰ ਕੱਲੀ ਕੱਲੀ ਦੱਸੀ ਉਹਨਾਂ ਨੇ।
ਫਿਰ ਗਾਣੇ ਦਾ ਉਹ ਚੱਲ ਉਹ ਤਾਂ ਫਿਰ ਜ਼ਰੂਰੀ ਹੈ ਜੀ ਚਾਰਜ ਹੁਣ।
ਉੱਪਰ ਤੇ ਉਹਨਾਂ ਦੇ ਕੈਮਰਾ ਨੀ ਲੱਗਿਆ ਹੋਇਆ ਵੜਦੀ ਸਰ।
ਹਾਂ, ਸਾਈਡ ਪਰ ਨੂੰ ਲੱਗਿਆ ਵਾ ਤਾਂ।
ਆ ਡੰਗਰਾਂ ਵਾਲੇ ਦੇ ਵੀ ਉਹਨਾਂ ਨੇ ਕੈਮਰਾ ਲਾਇਆ ਹੋਇਆ।
ਹਾਂ, ਉਹ ਤਾਂ ਕਹਿੰਦਾ ਖਰਾਬ ਆ।
ਖਰਾਬ ਕਿੱਥੇ ਆ ਉਹਦਾ ਤਾਂ HD movie ਤੇਰੀ ਪੂਰੀ ਆਉਂਦੇ, ਜਰਦਾ ਮਲਦੇ ਬੁੱਲ ਚ ਫਸਾਇਆ ਤਾਂ ਐਨ ਕੱਲਾ ਕੱਲਾ ਕਹਿੰਦੇ ਵੀ ਆਹ ਦੇਖ ਤਾਂ ਆਹ ਹੈ, ਮੇਰੀ ਇੰਨੀ ਬੇਇੱਜ਼ਤੀ ਕਰੀ ਰਹੇ ਰੱਬ ਦਾ।
ਉਹ ਉਹਨਾਂ ਦੀ ਕੁੜੀ ਤਾਂ ਕਹਿੰਦੀ ਇਹ ਚੱਲਦਾ ਨਹੀਂ ਜੀ ਹੈਗਾ, ਅਸੀਂ ਤਾਂ ਤਾਂ ਹੀ ਚਲਾਈ ਗਏ, ਜਾਂ ਹੁਣ ਚੱਲਦਾ ਹੀ ਨਹੀਂ। ਮੈਂ ਕਿਹਾ ਚਲੋ ਹੁਣ ਅਸੀਂ ਕਿਸੇ ਦੇ ਘਰਾਂ ਜਾਂਦੇ ਆ, ਅੱਗਾ ਪਿੱਛਾ ਦੇਖ ਕੇ ਚੱਲਦਾ, ਸਾਨੂੰ ਪਤਾ ਹੀ ਨਹੀਂ ਤਾਂ ਵੀ ਇਹ ਚੱਲਦਾ। ਜੇ ਚੱਲਦਾ ਹੁੰਦਾ ਸੀ ਅੱਜ ਘਰ ਨਾ ਮਨਾ ਕਰਦੇ। ਨਾਲੇ ਮੇਰੀ ਗੱਲ ਤਾਂ ਸੁਣੋ, ਮੈਂ ਭੂਤ ਬਣੀ ਫਿਰਦਾ ਤਾਂ ਮੈਨੂੰ ਕਿੱਥੇ ਪਛਾਣ ਲਿਆ ਉਹਨਾਂ ਨੇ।
ਓ ਹੋ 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 ਬਈ ਜੇ ਤੂੰ ਭੂਤ ਬਣੀ ਫਿਰਦਾ ਤਾਂ ਮੈਨੂੰ ਇੱਕ ਗੱਲ ਦਾ ਜਵਾਬ ਦੇ।
ਹਾਂਜੀ।
ਤੂੰ ਕੁੜੀ ਦੇ ਡੈਡੀ ਨੂੰ ਕਿਆ ਕਹਿੰਦਾ ਵੀ ਮੇਰਾ ਰਿਸ਼ਤਾ ਤਾਂ ਕਰਾ ਦੋ?
ਆ ਮੈਂ ਕਿਹਾ ਤਾਂ ਜੀ।
ਵੀ ਤੂੰ ਹਰੇਕ ਪਾਸੇ ਐ ਮੂੰਹ ਥੋੜੀ ਮਾਰੀਦਾ, ਅਗਲਾ ਕਹਿੰਦਾ ਵੀ ਦੇਖ ਤਾਂ ਸੀ ਕਿਵੇਂ ਹਲਕਿਆ ਪਿਆ।
ਉਹ ਹੁਣ ਹਲਕੇ
ਹੁਣ ਜੇ ਲੰਗਰ ਤੇ ਪੈਣਾ ਹੀ, ਜੇ ਲੰਗਰ ਚੱਲੂਗਾ, ਅਗਲੇ ਨੇ ਦੱਸਤਾ ਵੀ 11 ਵਜੇ ਚੱਲੂਗਾ, ਤੂੰ ਪੈਣਾ ਹੀ ਕਹੀ ਜਾਵੇ ਲੰਗਰ ਦੇ ਦੋ ਲੰਗਰ, ਫੇਰ ਕਿੰਨੀ ਮਾੜੀ ਗੱਲ ਆ।
ਉਹ ਮਾੜੀ ਗੱਲ ਤਾਂ
ਹੁਣ ਤੂੰ ਜਿੱਥੇ ਤੇਰਾ ਰਿਸ਼ਤਾ ਕਰਾ ਤੂੰ ਉੱਥੇ ਉਹਨਾਂ ਨੂੰ ਕਹੀ ਜਾਂਦਾ ਭੈਣੇ ਮੇਰਾ ਦੇਖਿਓ ਮੇਰੇ ਵਾਸਤੇ, ਲੈ ਇਹ ਕਿਆ ਗੱਲ ਬਣੀ?
ਉਹ ਫਿਰ ਮੈਨੂੰ ਪਤਾ ਹੀ ਨਹੀਂ ਤਾਂ ਹੈਗਾ ਵੀ ਉਹਦੇ ਨਾਲ ਮੇਰਾ ਰਿਸ਼ਤਾ, ਹੁਣ ਉਹਨੂੰ ਮੈਂ ਭੈਣੇ ਕਹਿਣਾ ਤਾਂ ਮੈਂ ਹੁਣ ਤੁਸੀਂ ਤਾਂ ਐਂ ਕਿਹਾ ਤਾਂ ਵੀ ਗੱਲ ਚੱਲਦੀ ਆ। ਮੈਂ ਕਿਹਾ ਚੱਲ ਠੀਕ ਆ ਭਾਈ, ਇਹਨਾਂ ਦੇ ਜਾਣ ਪਛਾਣ ਹੋ ਗਈ, ਆਪਣੀ ਇੱਜ਼ਤ ਬਣ ਗਈ, ਚੱਲ ਇਹਨਾਂ ਨੂੰ ਮੈਂ ਕਹਿ ਦਿੰਦਾ, ਕਿਆ ਪਤਾ ਇਹਦੇ ਕੁੜੀ ਹੋਵੇ, ਮੈਨੂੰ ਕਿਆ ਪਤਾ ਤਾਂ ਵੀ ਮੈਂ ਆਪਣੇ ਸਹੁਰੇ ਨੂੰ ਕਹੀ ਜਾਂਦਾ ਵੀ ਕੋਈ ਕੁੜੀ ਦੇਖ।
ਉਹਨਾਂ ਨੇ ਫਿਰ ਹੁਣ ਹੋਰ ਦੇਖ ਲੈਣੀ ਆ, ਹੋਰ ਕਿਆ।
ਉਹ ਤੁਸੀਂ ਮਿੰਤਦਾਰ ਲਾਏ ਤੁਹਾਡੇ ਮੂਹਰੇ, ਤੁਸੀਂ ਆਹ ਕੰਮ ਨਾ ਕਰੋ। ਕੁੜੀ ਸੋਹਣੀ, ਕੁੜੀ ਸੋਹਣੀ ਸੁਨੱਖੀ ਆ, ਮੇਰੀ ਗੱਲ ਤਾਂ ਸੁਣੋ, ਮੈਂ ਤਾਂ ਡੁੱਲ ਗਿਆ ਯਾਰ।
ਉਹ ਉੱਥੇ ਨੀ ਲੋਟ ਆਉਣਾ ਹੁਣ ਹੋਰ ਪਾਸੇ। ਉਹ ਕੁੜੀ ਚੰਗੇ ਘਰ ਦਾ, ਚੰਗੇ ਕੈਮਰੇ ਲੱਗੇ ਹੋਏ ਤੇ ਸਾਰਾ ਕੁਛ ਤਾਂ।
ਉਹ ਵਧੀਆ ਘਰ ਮੈਂ ਘਰ ਪਰ ਦੇਖ ਲਿਆ, ਮੈਨੂੰ ਤਾਂ ਦਾਜ ਦੇ ਵਿੱਚ ਗੱਡੀ ਗੁੱਡੀ ਸਭ ਕੁਝ ਆਉਣਾ ਤਾਂ, ਜ਼ਮੀਨ ਜਮੂਨ ਸਭ ਕੁਝ ਆਉਣੀ ਸੀ। ਤੁਸੀਂ ਐ ਨਾ ਕਰੋ, ਤੁਸੀਂ ਉਹਨਾਂ ਨੇ ਮੈਨੂੰ ਤਾਂ ਨਹੀਂ ਦੇਖਿਆ ਹੈਗਾ, ਮੈਂ ਤਾਂ ਜਦ ਮੂੰਹ ਧੋਤਾ ਜਦ ਮਾੜਾ ਮੋਟਾ ਦੇਖਿਆ ਹੋਣਾ, ਕਹਿ ਦਿਓ ਕਿ ਉਹ ਤਾਂ ਭਾਈ ਤਾਂ ਉਹਦਾ।
ਉਹ ਤੇਰੇ ਸਾਰੇ ਲੱਛਣ ਤਾਂ ਦੇਖ ਲਏ, ਹੁਣ ਲੱਛਣ ਨਾਲ ਪਤਾ ਲੱਗਦਾ ਹੁੰਦਾ ਰਿਸ਼ਤਿਆਂ ਦਾ।
ਫਿਰ ਹੁਣ ਲੱਛਣ ਕਿੱਕਣਾ ਬਦਲੀਏ?
ਲੱਛਣ ਤਾਂ ਹੁਣ ਐਂ ਕਰ, ਸੁਣ ਮੇਰੀ ਗੱਲ।
ਹਾਂਜੀ।
ਹੁਣ ਤੂੰ ਮੈਨੂੰ ਨਾ ਜਿਹੜੇ ਜਿਹੜੇ ਪਿੰਡ ਜਾਣਾ ਪਈ ਨਾ ਮੈਨੂੰ ਲਿਸਟ ਦੇ ਦੀ, ਤੇਰੇ ਤਿੰਨ ਚਾਰ ਜਗ੍ਹਾ ਕੰਮ ਤੋਰਿਆ ਹੋਇਆ, ਕਿਤੇ ਉਹੀ ਭਰਾੜ ਨਾ ਕਰਾ ਦੀ।
ਫਿਰ ਹੁਣ ਮੈਨੂੰ ਤੁਹਾਨੂੰ ਪਹਿਲਾਂ ਲਿਸਟ ਦੇਣੀ ਪੈਣੀ ਆ।
ਸਮਝਿਆ ਗੱਲ?
ਹਾਂ, ਠੇਕੇਦਾਰ ਨੂੰ ਪੁੱਛ ਲੈ ਕਿਹਦੇ ਕਿਹਦੇ, ਜਿੱਥੇ ਵੀ ਤੈਂ ਤੂੜੀ ਦਾ ਸਿੱਟਣਾ ਤੈਂ ਪਹਿਲਾਂ ਮੈਨੂੰ ਫੋਨ ਖੜਕਾਉਣਾ ਵੀ ਮੈਂ ਫਲਾਣੀ ਜਗ੍ਹਾ ਚੱਲਿਆ।
ਉਹ ਫੋਨ ਤਾਂ ਮੈਂ ਤੁਹਾਨੂੰ ਖੜਕਾ ਦੂੰਗਾ, ਹੁਣ ਕਈ ਵਾਰ ਨਹੀਂ ਯਾਦ ਰਹਿੰਦਾ, ਫੇਰ ਦੱਸੋ ਮੈਂ ਕਿਆ ਕਰਾਂ।
ਉਹ ਬਾਈ ਤੇਰੀ ਜ਼ਿੰਮੇਵਾਰੀ ਆ, ਫਿਰ ਮੈਨੂੰ ਵਿਚੋਲੇ ਨੂੰ ਵੀ ਨਾ ਯਾਦ ਰੱਖੀ।
ਉਹ ਨਹੀਂ, ਵਿਚੋਲਾ ਤਾਂ ਜ਼ਰੂਰੀ ਹੈ ਜੀ, ਥੋੜੀ ਸੇਵਾ ਨਹੀਂ ਫੁੱਲ ਕਰਨੀ ਹੈਗੀ।
ਉਹ ਫਿਰ ਸੇਵਾ ਨੂੰ ਦੱਸ ਹੁਣ ਕਿਆ ਕਰੀਏ ਯਾਰ, ਤੂੰ ਆ ਰਿਸ਼ਤੇ ਤਾਂ ਬਦਲੀ ਜਾਂਦਾ।
ਹਾਂ, ਉਹ ਨਹੀਂ, ਆਏ ਨਾ ਕਰੋ ਜੀ, ਕੋਈ ਚੱਕਰ ਨਹੀਂ।
ਤੂੰ ਮੇਰੀ ਗੱਲ ਦੱਸ ਦਵਾਂ ਤੈਨੂੰ ਇੱਕ, ਜਿੱਥੇ ਵੀ ਤੈਂ ਤੂੜੀ ਸਿੱਟਣ ਜਾਣਾ ਪਹਿਲਾਂ ਮੈਨੂੰ ਫੋਨ ਆਉਣਾ ਚਾਹੀਦਾ ਵੀ ਮੈਂ ਇਹ ਪਿੰਡ ਚੱਲਿਆ ਜੀ, ਫਲਾਣੇ ਦੇ ਚੱਲਿਆ, ਪੂਰਾ ਐਡਰੈਸ ਲੈ ਕੇ ਤਾਂ ਮੇਰੇ ਨਾਲ ਗੱਲ ਕਰੀ।
ਮੈਂ ਅੱਜ ਪੂਰੀ ਡਰੈਸ ਲੈ ਕੇ ਤੁਹਾਨੂੰ ਮੈਂ WhatsApp ਪਰ ਸੈਂਡ ਕਰ ਦੇਣਾ, ਆਪਣਾ ਰੂਟ ਦੱਸੂਗਾ, ਆਪਣਾ ਪੂਰਾ ਸ਼ਡਿਊਲ ਦੱਸੂਗਾ, ਕਿੱਥੇ ਕਿੰਨੇ ਵਜੇ ਰੋਟੀ ਖਾਣੀ, ਕਿਹੜੀ ਪੰਡ ਚੱਕਣੀ, ਸਾਰਾ ਲਟਰ ਪਟਰ ਦੱਸੂਗਾ ਜੀ ਤੁਹਾਨੂੰ।
ਹੁਣ ਜਿਹਨੂੰ ਵੀ ਭੈਣ ਕਹਿਣਾ ਹੈ, ਠੀਕ ਹੈ, ਪਹਿਲਾਂ ਉਹਨੂੰ ਸਹੀ ਤਰੀਕੇ ਨਾਲ ਦੇਖ ਲਈ, ਜਾਂਚ ਕਰ ਲਈ।
ਹਾਂਜੀ ਹਾਂਜੀ, ਮੈਂ ਪਹਿਲਾਂ ਪੁੱਛੂੰਗਾ ਵੀ ਤੁਸੀਂ ਵਿਆਹੇ ਵੇ ਕਿ ਨਹੀਂ, ਜੇ ਵਿਆਹੀ ਵੀ ਹੋਊਗੀ ਤਾਂ ਭੈਣ ਕਹੂੰਗਾ ਮੈਂ।
ਹਾਂ, ਨਹੀਂ ਆਪਣਾ ਪਿੱਛੇ ਰਹੀਂ, ਨਹੀਂ ਚੁੱਪ ਕਰਕੇ ਆਪਣਾ ਜਿਹੜੀ ਉਹ ਪਿੱਛੇ ਨੇ ਉਹ ਉਹਦੇ ਪਰ ਰਹਿੰਦੇ, ਉਹ ਉਹਦੇ ਪਿੱਛੇ ਹੀ ਰਹਿਣਾ ਤੈਂ, ਤਵਈਏ ਵਾਲਾ ਕੰਮ ਨਹੀਂ ਕਰਨਾ।
ਮੈਂ ਪਿੱਛੇ ਹੋ ਰਹਿਣਾ ਇਹ, ਮੈਂ ਪਿੱਛੇ ਮੈਂ ਪਿੱਛੇ ਹੋ ਰਹੂੰਗਾ ਜੀ, ਟੈਨਸ਼ਨ ਨਾ ਲਓ।
ਜਿਹੜੇ ਤੋਣ ਵਾਲੇ ਪਰ ਜਨਾਨੀਆਂ ਰਹਿੰਦੀਆਂ, ਤੋ ਦੋ ਵੀਰ ਜੀ, ਤੋ ਦੋ ਵੀਰ ਜੀ ਕਰ ਕਰਕੇ ਤੈਂ ਭਰਾੜ ਕਰਾ ਲਿਆ।
ਮੈਂ ਕੋਈ ਨਹੀਂ, ਮੈਂ ਪਿੱਛੇ ਰਹੂੰਗਾ, ਟੈਨਸ਼ਨ ਨਾ ਲਓ।
ਤੂੰ ਤੇਰੀ ਜਿਹੜੀ ਵੀਡੀਓ ਆਈ ਹੈ ਨੱਚਣ ਵਾਲੀ ਓ ਆਈ ਹੋਈ ਆ, ਗੈਲ ਗਾਣੇ ਗਾਵੇ ਤੂੰ।
ਮੈਂ ਪਿੱਛੇ ਰਹੂੰਗਾ ਜੀ, ਦਿਲ ਨਾ ਛੱਡੋ, ਮੈਂ ਪਿੱਛੇ ਰਹੂੰਗਾ, ਇਹ ਟੈਨਸ਼ਨ ਨਾ ਲਓ ਤੁਸੀਂ।
ਹਾਂ ਚੱਲ ਠੀਕ ਆ ਫਿਰ।
ਤੇ ਠੀਕ ਹੈ ਜੀ, ਠੀਕ ਆ।